ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਬਠਿੰਡਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੀ ਹੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦੀਪ ਸਿੰਘ ਹੈ, ਪਿੰਡ ਕਰਿਆੜਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਮੈਂ ਜੀ 20 ਕਿੱਲਿਆਂ ਦੀ ਖੇਤੀ ਕਰਦਾ ਅਤੇ ਮੇਰੇ ਕੋਲ ਉਹਦੇ ਵਿੱਚ 5 ਕਿੱਲਿਆਂ ਦੀ ਚਾਰ ਵਾਲੀ ਮੱਕੀ ਸੀਗੀ। ਅਤੇ ਮੈਨੂੰ ਕੀ ਦਿੱਕਤ ਆਈ ਹੈ, ਅਤੇ ਇਸ ਵਾਰ ਮੱਕੀ ਪਹਿਲੀ ਵਾਰੀ ਬੀਜੀ ਸੀਗੀ ਅਤੇ ਤਾਂ ਕਰਕੇ ਸੁੰਡੀ ਦਾ ਕੋਈ ਪਤਾ ਨਹੀਂ ਸੀਗਾ, ਅਤੇ ਇਹਦਾ ਮੇਨ ਹੈਗਾ ਸੁੰਡੀ ਇਹਦੇ ਗੋਭ 'ਚ ਹੁੰਦੀ ਹੈ। ਅਤੇ ਬਥੇਰਾ ਕੁਛ ਮੱਥਾ ਮਾਰਿਆ, ਨਹੀਂ ਕੁਛ ਵੀ ਉਹ ਹੋਇਆ। ਮੈਂ ਆਪਦੇ ਫਰੈਂਡ ਸਰਕਲ 'ਚ ਜਦੋਂ ਗੱਲ ਕਰੀ ਹੈ ਨਾ, ਅਤੇ ਮੈਨੂੰ ਉਸ ਤੋਂ ਬਾਅਦ ਉੱਥੋਂ ਪਤਾ ਲੱਗਿਆ ਵੀ ਉਹ ਯੂਜ਼ ਕਰਦੇ ਸੀ ਡੈਲੀਗੇਟ ਦਾ, ਅਤੇ ਉਹਨਾਂ ਨੇ ਜਦੋਂ ਦੱਸਿਆ ਤਾਂ ਮੈਂ ਉਹਨਾਂ ਦੇ ਕਹਿਣ 'ਤੇ ਟਰਾਈ ਕੀਤੀ ਹੈ। ਜਿਵੇਂ ਅੱਜ ਸ਼ਾਮ ਨੂੰ ਕਰੀ ਆ ਤਾਂ ਨੈਕਸਟ ਡੇ ਆਪਾਂ ਦੇਖਦੇ ਹਾਂ ਤਾਂ ਸਾਰੀ ਸੁੰਡੀ ਵਗੈਰਾ ਸਭ ਕੁਛ ਖਤਮ, ਅਤੇ ਮੁੜ ਕੇ 20-25 ਦਿਨਾਂ ਤੱਕ ਵੀ ਵਧੀਆ ਰਿਜ਼ਲਟ, ਨਾ ਕੋਈ ਦਵਾਈ ਕਰਨ ਦੀ ਲੋੜ ਪਈ ਹੈ ਅਤੇ ਨਾ ਕੁਛ ਹੋਰ ਪਿਆ। ਮੈਨੂੰ ਤਾਂ ਇਸ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਗਾ, ਬਹੁਤ ਵਧੀਆ। ਅਤੇ ਮੈਂ ਸਾਰੇ ਜਣਿਆਂ ਨੂੰ ਬਈ ਕਹਿਣਾ ਚਾਹੁੰਦਾ ਗਾ ਅਤੇ ਵੀ ਡੈਲੀਗੇਟ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਗਾ, ਵੀ ਬਈ ਇਹਦਾ ਯੂਜ਼ ਕਰੋ, ਬਹੁਤ ਵਧੀਆ ਚੀਜ਼ ਆ।